ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਆ।
ਹਾਂਜੀ, ਕਿਸ ਜਗ੍ਹਾ ਤੋਂ ਆਏ ਤੁਸੀਂ?
ਪਿੰਡ ਚਾਟੀਵਿੰਡ ਤੋਂ ਆਏ ਸੀ।
ਹਾਂਜੀ।
ਤੇ ਮੈਂ ਮੇਰੀ ਗਵਾਹੀ ਇਹ ਹੈ ਜੀ, ਸਾਨੂੰ ਪੰਜ ਹਫ਼ਤੇ ਹੋ ਗਏ ਆ ਮਹਾਂ
ਕੀ ਗਵਾਹੀ ਕੀ ਤੁਹਾਡੀ? ਮਹਾ ਸਮਾਚਾਰ ਦੇ। ਹਾਂਜੀ।
ਤੇ ਮੇਰੀ ਬੇਟੀ ਦੇ ਕੰਨ ਬੜੇ ਗਲ ਗਏ ਸੀ ਵਿੱਚੋਂ ਦੋਵੇਂ, ਤੇ ਅਸੀਂ ਮਤਲਬ ਕਿ ਇਹਨਾਂ ਤੋਂ ਪ੍ਰਾਰਥਨਾ ਕਰਾਈ ਰੱਬ ਦੀ।
ਹਾਂਜੀ। ਕਿੰਨੀ ਦੇਰ ਤੋਂ ਉਹਨਾਂ ਨੂੰ ਇਹ ਪ੍ਰੋਬਲਮ ਸੀ?
ਉਹਨਾਂ ਨੂੰ ਜੀ ਬਾਬਾ ਦਸ ਸਾਲ ਤੋਂ ਹੀ ਇਹ।
ਦਸ ਸਾਲ ਤੋਂ ਉਹਨਾਂ ਨੂੰ।
ਬੱਚੀ ਨੇ ਦੱਸਿਆ ਨਹੀਂ ਸਾਨੂੰ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਉਹ ਉਹਨਾਂ ਨੂੰ ਕੋਈ ਮੈਡੀਸਨ, ਕੋਈ ਦਵਾਈ ਲੈ ਕੇ ਦਿੱਤੀ?
ਹਾਂਜੀ, ਟੈਸਟ ਕਰਾਏ ਗਏ ਤੇ ਉਹਨਾਂ ਨੇ ਕਿਹਾ ਕਿ ਇਹਦੇ ਕੰਨ ਗਲ ਚੁੱਕੇ ਆ ਤੇ ਦੋਵਾਂ ਕੰਨਾਂ ਦਾ ਆਪਰੇਸ਼ਨ ਹੋਣਾ ਹੈ।
ਅੱਛਾ ਜੀ।
ਫਿਰ ਅਸੀਂ ਰੱਬ ਦੇ ਦਾਸਾਂ ਨਾਲ ਮਤਲਬ ਕਿ ਗੱਲਬਾਤ ਕੀਤੀ, ਇਹਨਾਂ ਨੇ ਸਾਨੂੰ ਕਿਹਾ ਕੋਈ ਗੱਲ ਨਹੀਂ, ਦਵਾ ਖਾਣ ਦੀ ਵੀ ਲੋੜ ਨਹੀਂ ਆ। ਅਸੀਂ ਇਹਨਾਂ ਨਾਲ ਉਹਨਾਂ ਨੂੰ ਲਾਇਆ ਤੇ ਅੱਜ ਪ੍ਰਭੂ ਨੇ ਮੇਰੀ ਬੇਟੀ ਦੇ ਕੰਨ ਚੰਗੇ ਕੀਤੇ ਆ।
ਹਾਂਜੀ।
ਪ੍ਰਭੂ ਦਾ
ਜਿਹੜੇ ਪ੍ਰਭੂ ਦੀ ਦਾਸੀ ਨੇ ਤੁਹਾਨੂੰ ਆਇਲ ਦਿੱਤਾ, ਤੁਸੀਂ ਉਹ ਲਗਾਇਆ?
ਲਗਾਇਆ।
ਆਇਲ ਲਗਾਉਣ ਤੋਂ ਬਾਅਦ ਕੀ ਹੋਇਆ?
ਕੰਨ ਚੰਗੇ ਹੋ ਗਏ ਆ।
ਹਾਂਜੀ।
ਤੇ ਮੇਰੇ ਘਰ 'ਚ ਲੜਾਈ ਝਗੜਾ ਵੀ ਬੜਾ ਸੀ। ਪ੍ਰਭੂ ਨੇ ਮੇਰੇ ਘਰ ਚੋਂ ਲੜਾਈ ਝਗੜਾ ਵੀ ਖਤਮ ਕੀਤਾ ਹੈ।
ਹਾਂਜੀ।
ਪ੍ਰਭੂ ਦਾ ਧੰਨਵਾਦ ਹੋਵੇ ਔਰ ਵਧੀਆ ਗਵਾਹੀਆਂ ਬਣਾਈ।
ਹਾਲੇਲੂਇਆ। ਸਭ ਜ਼ੋਰਦਾਰ ਤਾੜੀ ਨਾਲ ਗਵਾਹੀ ਦਾ ਧੰਨਵਾਦ ਕਰਦੇ ਹਾਂ।